ਮੈਂ ਤਕਨੀਕੀ ਅਤੇ ਨੈਤਿਕ ਬੁੱਧੀਮਤਾ ਦੇ ਖੇਤਰ ਵਿੱਚ ਕੰਮ ਕਰ ਰਹੀ ਹਾਂ। ਹਾਲ ਹੀ ਵਿੱਚ ਇੱਕ ਪੋਡਕਾਸਟ ਆਇਆ ਹੈ ਜੋ ਕਾਫ਼ੀ ਵੱਧ ਵਾਇਰਲ ਹੋ ਰਿਹਾ ਹੈ। ਮੈਂ ਉਹ ਅੱਜ ਹੀ ਵੇਖਿਆ ਹੈ। ਪੂਰੀ ਗੱਲਬਾਤ ਵਿੱਚ ਵਾਤਾਵਰਣ ਦੀ ਚਿੰਤਾ, ਗਲੋਬਲ ਤਾਪਮਾਨ, ਕਾਰਬਨ ਉਤਸਰਜਨ ਬਾਰੇ ਕਿਤੇ ਵੀ ਕੋਈ ਗੱਲ ਨਹੀਂ ਕੀਤੀ ਗਈ। ਇਸ ਦੇ ਬਜਾਏ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਦੁਨੀਆ ਬਚੇ ਨਾ ਬਚੇ, ਅਸੀਂ ਮਨੁੱਖਾਂ ਨੂੰ ਤਾਂ ਬਚਾ ਲੈ ਜਾਵਾਂਗੇ।
ਚੰਦ ਮੁੱਠੀ ਭਰ ਲੋਕ ਹੀ ਹਨ ਜੋ ਕਿਸੇ ਤਰੀਕੇ ਨਾਲ ਮਾਰਸ ਤੇ ਜਾ ਕੇ ਥੋੜ੍ਹਾ ਬਹੁਤ ਜੀ ਸਕਦੇ ਹਨ, ਬਹੁਤ ਘੱਟ ਲੋਕ। ਪਰ ਉਸ ਸੁਪਨੇ ਨੂੰ ਪੂਰੀ ਮਨੁੱਖਤਾ ਅੱਗੇ ਇੰਜ ਦਿਖਾਇਆ ਜਾ ਰਿਹਾ ਹੈ ਜਿਵੇਂ ਧਰਤੀ ਉੱਤੇ ਹੋਣ ਵਾਲੀ ਇਹ ਅੱਠ ਸੌ ਕਰੋੜ ਲੋਕਾਂ ਦੀ ਆਬਾਦੀ ਸਾਰੀ ਦੀ ਸਾਰੀ ਉੱਥੇ ਚਲੀ ਜਾਵੇਗੀ ਤੇ ਸਾਰੇ ਹੋਰ ਜੀਵ ਜੰਤੂ ਵੀ ਰਾਕਟ 'ਚ ਲੱਦ ਕੇ ਮਾਰਸ ਲੈ ਜਾਏ ਜਾਣਗੇ। ਜਦ ਤੱਕ ਤੁਸੀਂ ਸਭ ਤੋਂ ਉੱਚੀ ਸਿਫਰ ਦਸ਼ਮਲਵ ਸਿਫਰ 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 ਇੱਕ ਪ੍ਰਤੀਸ਼ਤ ਵਾਲੀ ਸ਼੍ਰੇਣੀ ਵਿੱਚ ਨਹੀਂ ਹੋ, ਤੁਹਾਡੇ ਲਈ ਧਰਤੀ ਤੋਂ ਕਿਤੇ ਹੋਰ ਜਾਣ ਦੀ ਕੋਈ ਸੰਭਾਵਨਾ ਨਹੀਂ। ਇਹ ਬਹੁਤ ਮਹਿੰਗਾ ਕੰਮ ਹੈ ਤੇ ਤੁਸੀਂ ਜਾਣ ਵਾਲੇ ਹੀ ਨਹੀਂ। ਗੱਲ ਉੱਥੇ ਵਸਣ ਦੀ ਚੱਲ ਰਹੀ ਹੈ। ਉਸ ਵਿੱਚ ਹਰ ਵਿਅਕਤੀ ਦੇ ਲੱਖਾਂ ਕਰੋੜਾਂ ਰੁਪਏ ਖਰਚ ਹੋਣਗੇ। ਤੁਸੀਂ ਕਿੱਥੋਂ ਦੇਵੋਗੇ? ਤੇ ਉਹਨਾਂ ਖਰਚਿਆਂ ਤੋਂ ਬਾਅਦ ਵੀ ਤੁਹਾਨੂੰ ਜੋ ਜੀਵਨ ਮਿਲੂਗਾ ਉਹ ਮਨੁੱਖ ਦਾ ਨਹੀਂ, ਇੱਕ ਮਸ਼ੀਨੀ ਮਨੁੱਖ ਵਰਗਾ ਹੋਵੇਗਾ। ਜੋ ਲੋਕ ਤੁਹਾਨੂੰ ਇਹ ਸੁਪਨਾ ਵੇਚ ਰਹੇ ਹਨ, ਉਹਨਾਂ ਦੀਆਂ ਚਲਾਕੀਆਂ ਨੂੰ ਸਮਝੋ। ਉਹ ਮਨੁੱਖਤਾ ਦੇ ਦੋਸ਼ੀ ਹਨ। ਉਹ ਇਹ ਸਭ ਇਸ ਲਈ ਕਰ ਰਹੇ ਹਨ ਤਾਂ ਜੋ ਤੁਸੀਂ ਮੌਸਮੀ ਤਬਦੀਲੀ ਵੱਲ ਨਾ ਵੇਖੋ, ਤਾਂ ਜੋ ਤੁਹਾਨੂੰ ਲੱਗੇ ਕਿ ਠੀਕ ਹੈ, ਜਲਵਾਯੂ ਪਰਿਵਰਤਨ ਨਾਲ ਧਰਤੀ ਖਤਮ ਹੋਣ ਵਾਲੀ ਹੈ, ਤਾਂ ਹੋ ਜਾਵੇ, ਅਸੀਂ ਤਾਂ ਕਿਸੇ ਹੋਰ ਗ੍ਰਹਿ ਤੇ ਜਾਣਾ ਹੈ ਨਾ। ਆਪਣੇ ਘਰ ਵਿੱਚ ਅੱਗ ਲੱਗੀ ਹੋਈ ਹੈ, ਇਸ ਗੱਲ ਤੋਂ ਤੁਸੀਂ ਬੇਖਬਰ ਨਾ ਰਹੋ। ਇਸ ਲਈ ਤੁਹਾਨੂੰ ਦੂਜੇ ਘਰ ਦਾ ਸੁਪਨਾ ਵੇਚਿਆ ਜਾਂਦਾ ਹੈ।